Bollywood ਫਿਲਮਾਂ ਦੀ ਗੱਲ ਕਰੀਏ ਤਾਂ ਆਏ ਦਿਨੀ ਹੀ bollywood ਡਾਇਰੈਕਟਰਸ ਜਿਹੜੇ ਨੇ ਨਵੇਂ ਨਵੇਂ ਫਿਲਮਸ ਜਿਹੜੀਆਂ ਲੈ ਕੇ ਆਉਂਦੇ ਨੇ ਤੇ ਦਰਸ਼ਕਾਂ ਦਾ ਦਿਲ ਜਿਹੜਾ ਹੈ ਜਿੱਤਦੇ ਨੇ। ਪਰ ਹੁਣ ਗੱਲ ਕਰਦੇ ਹਾਂ ਅਦਾਕਾਰ ਅਜੇ ਦੇਵਗਨ ਦੀ। ਅਜੇ ਦੇਵਗਨ ਦੀ ਫਿਲਮ ਸਨ ਆਫ ਸਰਦਾਰ ਜਿਹੜੀ ਸੀ ਉਹ ਕਾਫੀ ਜ਼ਿਆਦਾ ਹਿੱਟ ਰਹੀ ਸੀ ਤੇ ਜਿਹੜੀ ਫੈਨਸ ਨੂੰ ਕਾਫੀ ਜ਼ਿਆਦਾ ਪਸੰਦ ਆਈ ਸੀ। ਦੱਸ ਦਈਏ, ਅਜੇ ਦੇਵਗਨ ਦੀ ਫਿਲਮ ਸਨ ਆਫ ਸਰਦਾਰ 2012 ਵਿੱਚ ਰਿਲੀਜ਼ ਕੀਤੀ ਗਈ ਸੀ। ਇਸ ਫਿਲਮ ਨੇ ਸਿਨੇਮਾ ਘਰਾਂ ਵਿੱਚ ਵਧੀਆ ਪ੍ਰਦਰਸ਼ਨ ਵੀ ਕੀਤਾ ਸੀ ਤੇ ਫਿਲਮ ਜਿਹੜੀ ਹੈ ਇੱਕ ਸੁਪਰ ਡੁਪਰ ਹਿੱਟ ਜਿਹੜੀ ਫਿਲਮ ਹੈ ਉਹ ਰਹੀ ਸੀ। ਪਰ ਹੁਣ ਇਸ ਫਿਲਮ ਦੀ ਸੀਕੁਅਲ ਦੀ ਤਿਆਰੀ ਜਿਹੜੀ ਹੈ ਉਹ ਸ਼ੁਰੂ ਹੋ ਗਈ ਹੈ। ਪਰ ਖਾਸ ਗੱਲ ਇਹ ਹੈ ਕਿ ਅਦਾਕਾਰ ਪੂਰੀ ਤਰ੍ਹਾਂ ਨਵੀਂ ਟੀਮ ਨਾਲ ਸਨ ਆਫ ਸਰਦਾਰ 2 ਬਣਾਉਣਗੇ। ਦੱਸ ਦਈਏ, ਸਨ ਆਫ ਸਰਦਾਰ 2 ਦਾ ਨਿਰਦੇਸ਼ਨ ਪੰਜਾਬੀ ਫਿਲਮ ਨਿਰਮਾਤਾ ਵਿਜੇ ਕੁਮਾਰ ਅਰੋੜਾ ਕਰਨਗੇ। ਦੱਸ ਦਈਏ, ਇਸ ਦੀ ਜਾਣਕਾਰੀ ਰਾਈਟਰ ਜਗਦੀਪ ਸਿੱਧੂ ਨੇ ਸੋਸ਼ਲ ਮੀਡੀਆ ਰਾਹੀਂ ਦਿੱਤੀ ਹੈ। ਦੱਸ ਦਈਏ, ਜਗਦੀਪ ਨੇ ਆਪਣੇ ਇੰਸਟਾਗ੍ਰਾਮ ਉੱਤੇ ਇੱਕ ਪੋਸਟ ਜਿਹੜੀ ਹੈ ਉਹ ਸ਼ੇਅਰ ਕੀਤੀ ਹੈ, ਜਿਸ ਤੋਂ ਇਸ ਜਾਣਕਾਰੀ ਬਾਰੇ ਪਤਾ ਲੱਗਦਾ ਹੈ। ਨਾਲ ਹੀ ਤਸਵੀਰ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਸਨ ਆਫ ਸਰਦਾਰ 2 ਸ਼ੂਟਿੰਗ ਜਿਹੜੀ ਹੈ ਸ਼ੁਰੂ ਹੋ ਗਈ ਹੈ। ਇਸ ਵਿੱਚ ਨਿਰਦੇਸ਼ਕ ਦਾ ਨਾਮ ਵਿਜੇ ਕੁਮਾਰ ਅਰੋੜਾ ਲਿਖਿਆ ਗਿਆ ਹੈ ਤੇ ਨਾਲ ਹੀ ਨਿਰਦੇਸ਼ਕ ਵਿਜੇ ਕੁਮਾਰ ਅਰੋੜਾ ਪੰਜਾਬੀ ਸਿਨੇਮਾ ਵਿੱਚ ਇੱਕ ਵੱਖ ਪਛਾਣ ਬਣਾਈ ਹੈ। ਉਹਨਾਂ ਨੇ ਕਈ ਹਿੱਟ ਫਿਲਮਾਂ ਦਿੱਤੀਆਂ ਨੇ, ਜਿਵੇਂ ਕਿ ਹਰਜੀਤਾ, ਕਲੀ ਜੋਟਾ ਦੇ ਨਾਲ ਰੱਬੇ ਗੋਡੇ 'ਚ ਵਰਗੀਆਂ ਹਿੱਟ ਫਿਲਮਾਂ ਦਾ ਨਿਰਦੇਸ਼ਕ ਕੀਤਾ ਹੈ। ਦੱਸ ਦਈਏ, ਸਨ ਆਫ ਸਰਦਾਰ 2 ਰਾਹੀਂ ਜਿਹੜੀ bollywood ਨਿਰਦੇਸ਼ਕ ਦੇ ਤੌਰ ਤੇ ਉਹਨਾਂ ਦਾ ਇਹ ਪਹਿਲਾ ਪ੍ਰੋਜੈਕਟ ਹੋਵੇਗਾ ਤੇ ਇਹ ਦੇਖਣਾ ਹੋਵੇਗਾ ਕਿ ਫਿਲਮ ਜਿਹੜੀ ਆ ਉਹ ਕਿੰਨੀ ਕੁ ਹਿੱਟ ਜਾਂਦੀ ਹੈ।